ਇਸ ਕਰਕੇ ਆ ਕਿਉਂਕਿ ਮੈਂ ਰਾਤ ਨੂੰ ਇੱਕ ਵੀਡੀਓ ਪਾਈ ਸੀ ਨਾ, ਤੁਸੀਂ ਲਾਈਵ ਤੇ ਪਤਾ ਨਹੀਂ ਦੇਖੀ ਆ, ਪਤਾ ਨਹੀਂ ਨਹੀਂ। ਕਿ ਅੱਕ ਗਈ ਆਂ ਬਹੁਤ, ਕਹਿ ਕਹਿ ਕੇ ਅੱਕ ਗਈ ਆਂ ਬਹੁਤ, ਸਭ ਕੁਛ ਹੋ ਗਿਆ, ਬਟ ਹੁਣ ਇਹਦੇ ਵਿੱਚ ਨਾ ਮੈਂ ਚੁੱਪ ਨਹੀਂ ਰਹਿ ਸਕਦੀ ਹੈਗੀ, ਕਿਉਂਕਿ ਮੈਨੂੰ ਨਾ ਬਹੁਤ ਧੱਕਾ ਲੱਗਿਆ ਹੋਇਆ। ਮੇਰੀ ਗੱਲ ਜਦੋਂ ਕਹਿੰਦੇ ਇੱਜ਼ਤ 'ਤੇ ਆ ਕੇ ਖੜ੍ਹ ਜਾਵੇ ਨਾ ਜਾਂ ਰਿਸਪੈਕਟ 'ਤੇ ਆ ਕੇ ਖੜ੍ਹ ਜਾਵੇ, ਫਿਰ ਉੱਥੇ ਚੁੱਪ ਨਹੀਂ ਰਹਿਣਾ ਚਾਹੀਦਾ। ਠੀਕ ਹੈ, ਕਿੰਨਾ ਕੁ ਚਿਰ ਬੰਦਾ ਆਪਣੇ ਆਪ 'ਤੇ ਬਲੇਮ ਲਵਾਈ ਜਾਵੇ, ਕਿੰਨਾ ਚਿਰ ਆਹ ਹੋ ਗਿਆ ਤੇਰਾ, ਆਹ ਹੋਇਆ ਤੇਰਾ ਉਹ। ਠੀਕ ਆ, ਉਮਰ ਤੋਂ ਵੱਡਾ ਸਮਝਣ ਲੱਗ ਜਾਂਦਾ। ਜੇ ਕੋਈ ਕਿਸੇ ਦੀ ਨਾ, ਕਿਸੇ ਨੂੰ ਆਪਾਂ ਸਾਥ ਦੇਣ ਲੱਗ ਜਾਈਏ ਤਾਂ ਬੰਦਾ ਅਗਲੇ ਨੂੰ ਫਾਲਤੂ ਸਮਝਣ ਲੱਗ ਜਾਂਦਾ ਵੀ ਹਾਂ ਚਲੋ ਐਵੇਂ ਹੀ ਤੁਰਿਆ ਫਿਰਦਾ। ਤਾਂ ਕਹਿ ਲਓ ਸਾਲੇ ਨੂੰ ਜਿਹੜਾ ਕੁਛ ਕਹਿਣਾ, ਇਹਨੇ ਕਿਹੜਾ ਕੁਛ ਕਹਿਣਾ। ਪਰ ਪਹਿਲਾਂ ਟੁੱਟ ਚੁੱਕੇ ਹੋ ਜੁੜ ਕੇ, ਤੇ ਸਾਰੇ ਮੇਰੇ ਨਾਲ ਦੁਬਾਰਾ ਜੁੜ ਜਾਓ। ਮੈਂ ਇੱਕ ਵੀਡੀਓ ਪਾਉਣ ਲੱਗੀ ਹਾਂ, ਉਹ ਵੀਡੀਓ ਦੇ ਵਿੱਚ ਤੁਸੀਂ ਇੱਕ ਨੰਬਰ ਦੇਖਣਾ ਤੇ ਫੋਨ ਦੇ ਸਾਰੀ ਲੋਕੇਸ਼ਨ, ਮਤਲਬ ਕਿ ਘਰ ਦੇਖਣਾ ਵਾ, ਬੰਦਾ ਦੇਖਣਾ ਜਿਹਨੇ ਕਿ ਮੇਰੀ ਇੱਥੋਂ ਤੱਕ ਦੀ ਸਪੋਲ ਦਾ ਲਾਈਫ, ਮਤਲਬ ਮੈਂ ਹੁਣ ਤੱਕ ਕੁਛ ਵੀ ਨਹੀਂ ਸੀ ਸੋਚਿਆ ਆਪਣੇ ਬਾਰੇ। ਮੈਂ ਚਲੋ ਸੋਚਦੀ ਸੀ ਛੱਡ ਛੱਡ, ਕੋਈ ਨਹੀਂ ਕੋਈ ਨਹੀਂ, ਕਾਹਨੂੰ ਕੁਛ ਕਹਿਣਾ, ਬਟ ਘਰੇ ਭੈਣ ਭਰਾ ਹੁੰਦੇ ਹੋਏ, ਮਾਂ ਬਾਪ ਹੁੰਦੇ ਹੋਏ ਵੀ ਹੈ ਨਾ, ਇਹ ਚੀਜ਼ਾਂ ਦਾ ਟਾਈਮ ਦੇਣਾ ਬਹੁਤ ਔਖਾ ਹੁੰਦਾ। ਪਰ ਬੰਦੇ ਨੂੰ ਜੇ ਆਪਾਂ ਕਦੇ ਮੇਰੀ ਮਜਬੂਰੀ ਨਹੀਂ ਸਮਝੀ ਗਈ ਇਸ ਚੀਜ਼ ਦੇ ਵਿੱਚ, ਪਰ ਮੈਨੂੰ ਇਹ ਸਮਝਿਆ ਗਿਆ ਵੀ ਪਤਾ ਨਹੀਂ ਕਿਸੇ ਮੁੰਡੇ ਕੋਲ ਆ ਜਾਂ ਆਪਣੇ ਘਰ ਵਾਲਾ ਕੋਲ ਆ, ਮਤਲਬ ਜੋ ਭਰਮ ਪਿਆ ਵਾ ਸੀ ਦਿਲ ਦੇ ਵਿੱਚ ਵੀ ਮੇਰਾ ਫੋਨ ਨਹੀਂ ਚੱਕਿਆ, ਮੇਰਾ ਆਹ ਨਹੀਂ ਚੱਕਿਆ। ਮੈਂ ਬਹੁਤ ਵਾਰ ਖੜ੍ਹ ਖੜ੍ਹ ਕੇ ਬਹੁਤ, ਮਤਲਬ ਕਈ ਵਾਰ ਮੇਰੇ ਘਰ ਦੇ ਮੈਨੂੰ ਇੱਦਾਂ ਦਾ ਉਹ ਮਿਲਦਾ ਸੀ ਕਿ ਹੁੰਦਾ ਨਹੀਂ ਸੀ, ਹੈ ਨਾ, ਤਾਂ ਬਹੁਤ ਸੁਣ ਲਿਆ। ਬਟ ਇਸ ਟਾਈਮ ਸ਼ਾਮ ਨੂੰ 5 ਵਜੇ ਤੱਕ ਸਾਰੇ ਪ੍ਰੂਫ ਵਿਦ ਫੋਟੋ, ਜਿੱਥੋਂ ਤੱਕ ਮੈਂ ਸਾਥ ਦਿੱਤਾ, ਜੋ ਵੀ ਰਿਕਾਰਡਿੰਗ ਆ, ਜੋ ਵੀ ਵਾਏ, ਸਭ ਕੁਛ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ, ਕਿਉਂਕਿ ਤੁਸੀਂ ਮੇਰੀ YouTube family ਹੋ, ਮੇਰੇ ਨਾਲ ਦੁਬਾਰਾ ਜੁੜ ਜਾਓ ਤੇ ਵੇਟ ਫੋਰ ਵਾਚ। ਤੇ ਮੈਂ ਹੁਣ ਲਾਈਵ ਆਪਣਾ ਕੱਟੂੰਗੀ। ਮਤਲਬ ਮੈਂ ਕਿਸੇ ਦਾ ਸਾਥ ਜਿੰਨਾ ਮਰਜ਼ੀ ਦੇ ਲਾਂ, ਅਗਲਾ ਮੈਨੂੰ ਫੇਰ ਵੀ ਆਪਣਾ ਦਿਖਾਉਂਦਾ ਹੀ ਦਿਖਾਉਂਦਾ ਹੈ ਨਾ, ਵੀ ਬਸ ਇਤਨਾ ਕੁ ਜੋਗਾ ਸੀ। ਪਰ ਕੋਈ ਵੀ ਬੰਦਾ ਜ਼ਰੂਰੀ ਨਹੀਂ ਹੁੰਦਾ ਵੀ ਹਰ ਬੰਦਾ ਰਿਸਪੈਕਟ ਆਪਣੀ ਭੁੱਲ ਜਾਵੇ ਕਿ ਮੌਕੇ 'ਤੇ ਆ ਕੇ ਇਹ ਗੱਲਾਂ, ਉਹ ਗੱਲਾਂ, ਫਲਾਣਾ। ਕਿਸੇ ਦਾ ਮਰਨਾ ਵੀ ਕੋਈ ਖਰਾਬ ਕਰਿਆ ਜੇ ਕੋਈ ਕਿਸੇ। ਪਹਿਲਾਂ ਮੈਨੂੰ ਇੱਕ ਕਮੈਂਟਾਂ 'ਚ ਗੱਲ ਦੱਸਿਓ, ਆਪਾਂ ਕਿਸੇ ਦੇ ਮਰਨ ਦਾ ਬਹਾਨਾ ਮਾਰ ਸਕਦੇ? ਬਿਲਕੁਲ ਨਹੀਂ। ਮੈਂ ਤਾਂ ਉਹ ਚੀਜ਼ਾਂ 'ਚ ਹੈ ਉਹ ਨਹੀਂ। ਤੇ ਤੇਰੇ ਤਾਂ ਟੈਨਸ਼ਨ ਪੈ ਜਾਂਦੀ ਆ, ਤੂੰ ਤਾਂ ਝੂਠੀ ਆ, ਤੂੰ ਤਾਂ ਆਹ ਆ, ਤੂੰ ਮੈਂ ਬਹੁਤ ਕੁਛ ਸੁਣ ਚੁੱਕਿਆ। ਹੁਣ ਹੋਰ ਮੇਰੇ 'ਚ ਹਿੰਮਤ ਨਹੀਂ ਹੈਗੀ। ਹਿੰਮਤ ਆ ਮੇਰੇ 'ਚ ਹੁਣ ਤੁਹਾਡੇ ਨਾਲ ਸਾਰਾ ਕੁਛ ਸ਼ੇਅਰ ਕਰਨ ਦੀ।
ਅਤੇ ਮੇਰੇ ਨਾਲ ਤੁਸੀਂ ਜੁੜੇ ਹੋਏ ਹੋ, ਜਿਹੜੇ ਵੀ ਭੈਣ ਭਰਾ ਤੇ ਜੁੜੇ ਹੋ, ਮੈਂ ਇਹੀ ਗੱਲ ਕਹਿੰਦੀ ਹਾਂ ਕਿ ਮੈਂ ਸੋਚਿਆ ਵੀ ਨਹੀਂ ਸੀਗਾ ਵੀ ਚਲੋ ਵੀਡੀਓ ਸ਼ੇਅਰ ਕਰੂੰਗੀ, ਹੈ ਨਾ, ਕਿ ਕਿਉਂ ਕਰਨੀ ਸੀ ਆਪਾਂ ਨੇ, ਬਟ ਮੇਰੀ ਵੀ ਇੱਜ਼ਤ ਆ, ਮੇਰੀ ਕੋਈ ਗੱਲ ਨਹੀਂ। ਇੱਜ਼ਤ ਤਾਂ ਹੁਣ ਜੇ ਮੇਰੀ ਖਰਾਬ ਹੋ ਰਹੀ ਹੈ, ਅਗਲੇ ਦੀ ਵੀ ਤਾਂ ਹੋਣੀ ਚਾਹੀਦੀ ਹੈ, ਠੀਕ ਹੈ ਨਾ। ਐਵੇਂ ਮੈਂ ਉਹ ਕੁੜੀਆਂ ਨੂੰ ਕਹੂੰਗੀ, ਚੁੱਪ ਕਰਕੇ ਨਾ ਬੈਠਿਆ ਕਰੋ ਕਿ ਇਹ ਲੋਕ ਜ਼ਿਆਦਾ ਸਿਰ 'ਤੇ ਚੜ੍ਹ ਜਾਂਦੇ ਆ। ਬਹੁਤ ਕਰ ਕਰਕੇ ਵੇਖ ਲਿਆ, ਪਰ ਹੁਣ ਹਿੰਮਤ ਟੁੱਟ ਗਈ। ਬਹੁਤ ਕੁਛ ਸੁਣ ਲਿਆ, ਬਹੁਤ ਕੁਛ। ਨਾਲੇ ਯਾਰ ਆਪਣੀ ਠੀਕ ਆ ਮੇਰਾ, ਮੈਂ ਕਦੇ ਵੀ ਸੋਚਿਆ ਨਹੀਂ ਮੇਰੇ ਤੋਂ ਵੱਡੇ ਆ, ਮੇਰੇ ਤੋਂ ਛੋਟੇ ਆ, ਮੈਂ ਫੇਰ ਵੀ ਆਪਣੇ ਵਾਂਗੂ ਸਾਥ ਦਿੱਤਾ। ਪਰ ਜਦੋਂ ਇਹ ਚੀਜ਼ਾਂ ਹੋਣ ਲੱਗ ਜਾਣ ਨਾ ਆਪਣੇ ਵਿੱਚ ਵੀ ਹਾਂ ਤੂੰ ਇਹ ਆ, ਤੂੰ ਉਹ ਆ, ਤੂੰ ਫਲਾਨਾ, ਤਾਂ ਬੰਦੇ ਨੂੰ ਮੌਕੇ ਸਿਰ ਉਹਦਾ ਟਾਈਮ ਯਾਦ ਕਰਾ ਦੇਣਾ ਚਾਹੀਦਾ, ਕਿਉਂਕਿ ਮੈਂ ਟਾਈਮ ਤੋਂ ਪਹਿਲਾਂ ਨਾ ਕਿਸੇ ਦੇ ਨਾਲ ਮਤਲਬ ਟੁੱਟ ਕੇ ਰਾਜੀ ਨਹੀਂ। ਤੁਸੀਂ ਮੇਰੇ ਨਾਲ ਬਸ ਜੁੜੇ ਰਹੋ, 5 ਵਜੇ ਤੱਕ ਮੈਂ ਸਾਰਾ ਕੁਛ ਵੀਡੀਓ ਫੋਟੋਆਂ ਸਾਰਾ ਕੁਛ ਮਤਲਬ ਸ਼ੇਅਰ ਕਰ ਦੇਣਾ, ਕਿਉਂਕਿ ਇੱਕ ਬੰਦਾ ਟੈਨਸ਼ਨ ਦੇ ਵਿੱਚ ਹੋਵੇ, ਹੈ ਨਾ, ਅਤੇ ਘਰੇ ਜਾਂ ਕੋਈ ਪ੍ਰੋਬਲਮ ਹੋਈ ਹੋਵੇ ਜਾਂ ਕੁਛ, ਉਹ ਬੰਦਾ ਫੇਰ ਵੀ ਚਲੋ ਨਹੀਂ ਫੋਨ ਚੱਕਦਾ। ਹਾਂ, ਅੱਜ ਤਾਂ ਤੂੰ ਚੱਕਣਾ ਹੀ ਨਹੀਂ, ਅੱਜ ਤਾਂ ਤੂੰ ਫਲਾਨਾ, ਮਤਲਬ ਕੁਛ ਆਪਣੇ ਜਦੋਂ ਵਿਰੋਧੀਆਂ 'ਚ ਆਪਣੇ ਰਲ ਜਾਣ ਨਾ, ਫਿਰ ਜੰਗ ਲੜਨੀ ਪੈਂਦੀ ਆ, ਠੀਕ ਆ ਨਾ, ਉਹ ਹਰਾਉਣਾ ਪੈਂਦਾ, ਫਿਰ ਕਦਮ ਚੱਕਣਾ ਪੈਂਦਾ। ਅਤੇ ਮੈਨੂੰ ਜੋੜਿਆ ਗਿਆ ਵੀ ਤੂੰ ਤਾਂ ਨਹੀਂ ਫੋਨ ਚੱਕਦੀ, ਤਾਂ ਨਹੀਂ ਮੈਸੇਜ, ਤੂੰ ਆਪਣੇ ਘਰ ਵਾਲੇ ਕੋਲ ਆ। ਮੇਰਾ ਘਰ ਵਾਲਾ ਬਣਾ ਤਾ, ਮੇਰੇ ਜਵਾਕ ਬਣਾ ਤੇ, ਮੇਰੇ ਗੱਲਾਂ ਬਾਤਾਂ ਦੇ ਵਿੱਚ ਵਿਆਹ ਕਰਤੇ ਅਤੇ ਮੇਰੇ ਬੋਏਫਰੈਂਡ ਬਣਾ ਤੇ। ਠੀਕ ਆ, ਮੈਂ ਬਹੁਤ ਕੁਛ ਸਹਿ ਲਿਆ, ਹੁਣ ਹੋਰ ਮੇਰੇ 'ਚ ਹਿੰਮਤ ਨਹੀਂ। ਜਾਂ ਤਾਂ ਇਹ ਵੀ ਦੇਖੋ, ਮੈਂ ਇਸ ਤੋਂ ਵੱਡੇ ਇਨਸਾਨ ਨੂੰ ਆਪਣਾ ਸਮਝਿਆ, ਕਿਉਂਕਿ ਉਹਨੂੰ ਸਾਥ ਦਿੱਤਾ, ਉਹਨੂੰ ਮਰਨ ਕੰਢੇ ਤੋਂ ਕੱਢਿਆ, ਠੀਕ ਆ, ਅਤੇ ਵੀ ਚਲੋ ਕੋਈ ਗੱਲ ਨਹੀਂ, ਆਪਣਾ ਗਾ, ਆਪਣਾ ਗਾ। ਅਤੇ ਪਰ ਬੰਦੇ ਨੇ ਮੈਨੂੰ ਕੀ ਸਮਝਿਆ? ਜ਼ੀਰੋ। ਆਪਾਂ ਜੇ ਕਿਸੇ ਬੰਦੇ ਦਾ ਜ਼ਿਆਦਾ ਕਰਨ ਲੱਗ ਜਾਓ ਨਾ, ਮੌਕੇ 'ਤੇ ਫੋਨ ਚੱਕਣ ਲੱਗ ਜਾਓ, ਹਰ ਟਾਈਮ ਅਵੇਲੇਬਲ ਹੋ ਜਾਓ, ਤਾਂ ਉਹ ਸਮਝਦੇ ਤਾਂ ਫਾਲਤੂ ਹੀ ਤੁਰਿਆ ਫਿਰਦਾ ਇਹ ਉਹ ਫਲਾਨਾ। ਸੋ ਮੈਂ ਹੁਣ ਸੁਣ ਸੁਣ ਕੇ ਅੱਕ ਚੁੱਕੀ ਹਾਂ, ਮੇਰੇ 'ਚ ਹੋਰ ਹਿੰਮਤ ਹੈ ਨਹੀਂ। ਹੁਣ ਮੇਰੀ ਵਾਰੀ ਆ, ਇੰਤਜ਼ਾਰ ਕਰੋ।